ਹਾਂਜੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਿਓ ਕੀ ਹਾਲ ਚਾਲ ਨੇ? ਸਾਰੇ ਭਰਾ ਠੀਕ ਠਾਕ ਹੋ? ਤੇ ਬਾਬਿਓ ਤੁਹਾਡੇ ਨਾਲ ਪੰਜ ਚਾਰ ਮਿੰਟ ਗੱਲ ਕਰਨੀ ਆ ਤੇ ਸਾਰੇ ਭਰਾ ਜਰੂਰ ਸ਼ੇਅਰ ਕਰਿਆ ਜੇ ਵੀਡੀਓ ਨੂੰ। ਆਪਾਂ ਗੱਲਬਾਤ ਕਰਨ ਲੱਗਾ ਮੈਂ ਭਾਈ ਹਰਪ੍ਰੀਤ ਸਿੰਘ ਦੀ, ਭਾਈ ਸਾਹਿਬ ਦੇ ਜਿਹੜੇ ਵੱਡੇ ਭਰਾ। ਵੀਰੋ ਜੇ ਆਪਾਂ ਦਿਮਾਗ ਨਾਲ ਸੋਚੀਏ ਨਾ, ਅਸਲ ਦੇ ਵਿੱਚ ਐ ਪੂਰਾ ਦਿਮਾਗ ਲਾ ਕੇ, ਵੀ ਇੱਕ ਬੜੀ ਤਗੜੀ ਬੜੀ ਵੱਡੀ ਪਲੈਨਿੰਗ ਤਹਿਤ ਭਾਈ ਸਾਹਿਬ ਦੇ ਭਰਾ ਦੇ ਉੱਤੇ ਆ ਜਿਹੜੀ ice ਨਾਮ ਦੀ ਡਰੱਗ ਆ, ਚਾਰ ਗ੍ਰਾਮ ਜਿਹੜੀ ਪਾਈ ਗਈ ਆ। ਕਿਉਂ ਪਾਈ ਗਈ ਆ, ਕਿਸ ਲਈ ਪਾਈ ਗਈ ਆ, ਮੈਂ ਤੁਹਾਨੂੰ ਥੋੜ੍ਹਾ ਜਿਹਾ ਕਲੀਅਰ ਦੱਸਦਾ। ਭਾਈ ਸਾਹਿਬ ਜਦੋਂ ਪੰਜਾਬ ਦੇ ਵਿੱਚ ਆਏ ਆ ਦੁਬਈ ਤੋਂ, ਸਭ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਮੇਨ ਕੰਮ ਸੀ ਵੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ, ਵੀ ਜਿਹੜੀ ਪੰਜਾਬ ਦੀ ਨੌਜਵਾਨੀ ਉਹ ਗਲਤ ਰਸਤੇ ਤੇ ਤੁਰ ਗਈ ਆ, ਤੁਹਾਨੂੰ ਪਤਾ ਵੀ ਨਸ਼ਿਆਂ 'ਚ ਲੱਗ ਚੁੱਕੀ ਸੀ। ਵੀ ਉਹਨਾਂ ਦਾ ਟੀਚਾ ਸੀ ਵੀ ਸਾਰੇ ਨੌਜਵਾਨਾਂ ਦੇ ਜਿਹੜੇ ਨਸ਼ੇ ਛੁਡਾ ਕੇ ਉਹਨਾਂ ਨੂੰ ਗੁਰੂ ਘਰ ਨਾਲ ਜੋੜਿਆ ਜਾਵੇ। ਤੇ ਤੁਹਾਨੂੰ ਪਤਾ ਬਹੁ ਗਿਣਤੀ ਅਣਗਿਣਤ ਨੌਜਵਾਨਾਂ ਨੇ ਜਿਹੜਾ ਜੱਲੂਪੁਰ ਖੇੜੇ ਜਾ ਕੇ ਉਹਨਾਂ ਨੇ ਉੱਥੇ ਬੜੇ ਭਰਾਵਾਂ ਨੇ ਜਿਹੜਾ ਨਸ਼ਾ ਚਿੱਟੇ ਦਾ ਜਿਹੜਾ ਕੋਹੜ ਆ ਛੱਡਿਆ। ਕਿਉਂਕਿ ਤੁਹਾਨੂੰ ਪਤਾ, ਮੈਂ ਪ੍ਰੂਫ ਵੀ ਦੇ ਸਕਦਾ, ਸਾਡੇ ਪਿੰਡ 'ਚ ਵੀ ਹੈ ਮੁੰਡੇ, ਆਸੇ-ਪਾਸੇ ਵੀ ਤੁਹਾਨੂੰ ਪਤਾ ਭਾਈ ਹਰਪ੍ਰੀਤ ਸਿੰਘ ਮਖੂ ਦੇ ਚੈਨਲ ਤੇ YouTube ਤੇ ਵੀ ਵੀਡੀਓ ਪਈ ਆ, ਜਿਹੜੇ ਸਰਸੇ 'ਚੋਂ ਵੀਰ ਆਏ ਸੀ ਸੱਤ ਜਾਣੇ, ਸੱਤਾਂ ਨੇ ਨੌਜਵਾਨਾਂ ਨੇ ਨਸ਼ਾ ਛੱਡਿਆ। ਠੀਕ ਆ ਨਾ, ਉਹ ਜਾਗਦਾ ਹੋਇਆ ਪ੍ਰੂਫ ਆ ਸਭ ਤੋਂ ਵੱਡਾ। ਇਹ ਜਿਹੜੇ ਘਟੀਆ ਕਿਸਮ ਦੇ ਲੋਕ ਸੀ, ਇਹਨਾਂ ਨੂੰ ਪਤਾ ਲੱਗ ਗਿਆ ਯਾਰ ਵੀ ਸਾਨੂੰ ਤਾਂ ਵੀ ਇੱਥੇ ਚਾਲੀ ਚਾਲੀ ਸਾਲ ਹੋ ਗਏ ਆ, ਵੀਹ ਵੀਹ ਸਾਲ ਹੋ ਗਏ ਆ, ਵੀ ਸਾਡੀ ਤਾਂ ਇੰਨੀ ਪਹੁੰਚ ਨਹੀਂ ਬਣੀ ਵੀ ਇੱਕ ਬੰਦਾ ਦੁਬਈ ਤੋਂ ਆ ਕੇ ਤੇ ਉਹਨੇ ਮਤਲਬ ਕਿ ਨੌਜਵਾਨ ਆ ਜਿਹੜੇ ਉਹਦੇ ਮਗਰ ਕਿਵੇਂ ਤੁਰ ਪਏ ਆ, ਵੀ ਕਿੱਦਾਂ ਉਹਨੂੰ ਮਤਲਬ ਕਿ ਚਾਹੁਣ ਲੱਗ ਪਏ ਆ, ਕਿੱਦਾਂ ਨੌਜਵਾਨੀ ਨਸ਼ੇ ਛੱਡ ਕੇ, ਠੀਕ ਆ ਨਾ, ਅੰਮ੍ਰਿਤ ਛਕਣ ਲੱਗ ਪਈ। ਪ੍ਰਚਾਰ ਕੀਤਾ ਭਾਈ ਸਾਹਿਬ ਨੇ। ਇਹਨਾਂ ਨੂੰ ਪਤਾ ਵੀ ਫਿਰ ਪਲੈਨਿੰਗ ਬਣੀ ਵੀ ਕਿਵੇਂ ਨਾ ਕਿਵੇਂ ਕਰਕੇ ਯਾਰ ਬਦਨਾਮ ਕੀਤਾ ਜਾਵੇ। ਇਹਨਾਂ ਨੂੰ ਪਤਾ ਸੀ ਵੀ ਢਾਹ ਵੀ ਉਸ ਤਰੀਕੇ ਨਾਲ ਹੀ ਲਾਈ ਜਾਵੇ ਜਿਹੜੇ ਤਰੀਕੇ ਨਾਲ bhaiamartpalsingh ਜੀ ਦਾ ਪੰਜਾਬ ਦੇ ਵਿੱਚ ਨਾਮ ਉੱਚਾ ਹੋਇਆ, ਜਿਸ ਚੀਜ਼ ਕਰਕੇ।
ਉਹਨਾਂ ਨੇ ਹਿਸਾਬ ਲਿਆ ਵੀ ਉਸੇ ਚੀਜ਼ ਮਤਲਬ ਕਿ ਕਹਿੰਦਾ ਮਤਲਬ ਕਿ ਕੀਤਾ ਜਾਵੇ ਵੀ ਜਿਹਦੇ ਨਾਲ ਇਹਨਾਂ ਦੀ ਬਦਨਾਮੀ ਹੋ ਸਕੇ। ਫਿਰ ਸਾਜ਼ਿਸ਼ ਕਿਹੜੀ ਘਟੀ ਵੀ ਭਾਈ ਹਰਪ੍ਰੀਤ ਸਿੰਘ ਤੋਂ ਇੱਕ ਲਵਪ੍ਰੀਤ ਸਿੰਘ ਨਾਲ ਜਿਹੜੇ ਵੀ ਲੋਕਾਂ ਨੂੰ ਵੀ ਸੱਚ ਹੋਵੇ ਨਾ ਵੀ ਅਖੇ ਵੀ ਉਹਨਾਂ ਤੋਂ ਚਾਰ ਗ੍ਰਾਮ ਇੱਕ ice ਫੜੀ ਗਈ, ਡਰੱਗ ਫੜੀ ਗਈ, ਕਿਉਂਕਿ ਪਹਿਲੀ ਵਾਰੀ ਨਾਂ ਸੁਣਿਆ। ਇੱਥੋਂ ਕੀ ਭਾਈ ਸਾਹਿਬ ਦੀ ਜਿਹੜੀ ਛਵੀ ਉਹ ਖਰਾਬ ਹੋਊਗੀ ਤੇ ਲੋਕਾਂ ਦੇ ਵਿੱਚ ਇਹ ਗੱਲ ਉੱਡੂਗੀ ਵੀ ਇਹ ਲੋਕਾਂ ਦੇ ਧੀਆਂ ਪੁੱਤਰਾਂ ਦਾ, ਨੌਜਵਾਨਾਂ ਦਾ ਇਹ ਨਸ਼ਾ ਛਡਾਉਂਦਾ ਰਿਹਾ, ਇਹ ਆਪਣੇ ਘਰ ਦੇ ਵਿੱਚ ਆਪਣੇ ਭਰਾ ਦਾ ਨਸ਼ਾ ਕਿਉਂ ਨਹੀਂ ਛਡਾ ਸਕਿਆ। ਬੜੀ ਵੱਡੀ ਪਲੈਨਿੰਗ ਤੇ ਤਹਿਤ ਵੀ ਇਹ ਲੋਕਾਂ ਦੇ ਨਸ਼ੇ ਛਡਾਉਂਦਾ ਫਿਰਦਾ, ਇਹ ਆਪਦੇ ਭਰਾ ਦਾ ਕਿਉਂ ਨਹੀਂ ਛਡਾ ਸਕਿਆ? ਬਦਨਾਮੀ ਕਰਨੀ ਸੀ ਨਾ। ਉਹ ਫਿਰ ਸਾਰਾ ਕੁਝ ਇਹਨਾਂ ਨੇ ਘੜ ਕੇ ਸਾਜ਼ਿਸ਼ ਸਾਰੀ ਪਲੈਨਿੰਗ ਤਹਿਤ ਇਹ ਕੰਮ ਕਰਤਾ ਕਿ ਬਦਨਾਮੀ ਹੋ ਜੂਗੀ, ਵੀ ਲੋਕੀ ਆਖਣਗੇ ਹੋ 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 ਆਪਦੇ ਤਾਂ ਭਰਾ ਦਾ ਹੀ ਨਹੀਂ ਨਸ਼ਾ ਛੁਡਾ ਸਕਿਆ, ਓਏ ਇਹ ਤਾਂ ਲੋਕਾਂ ਦੇ ਛਡਾਉਂਦੇ ਫਿਰਦੇ। ਪਰ ਹੈ ਕੀ ਸੀ? ਝੂਠਾ ਸਾਰਾ ਕੁਝ, ਬਦਨਾਮੀ ਕਰਨੀ ਸੀ ਨਾ ਵੀ ਲੋਕੀ ਸਾਡੇ ਮਗਰ ਲੱਗੇ ਨਹੀਂ, ਇਹ ਬੰਦੇ ਦੇ ਮਗਰ ਕਿਵੇਂ ਲੱਗ ਗਏ? ਤਾਂ ਅਠਾਰਾਂ ਦਿਨਾਂ 'ਚ ਹੀ ਆ ਕੇ ਮਾਹੌਲ ਸਾਰਾ ਬਦਲਤਾ, ਕਿਵੇਂ ਨੌਜਵਾਨ ਲੱਗ ਗਏ, ਬਦਨਾਮੀ ਕਰ ਦੋ, ਸ਼ੁਰੂ ਕਰ ਦੋ। ਤੇ ਤੁਹਾਨੂੰ ਪਤਾ ਫਿਰ ਉਹ ਕਿਵੇਂ ਉਹ ਬਦਨਾਮੀ, ਪਰ ਜਿਹੜੀ ਸੰਗਤ ਸੀ ਉਹ ਸੱਚ ਜਾਣਦੀ ਆ, ਪਤਾ ਹੀ ਆ ਲੋਕਾਂ ਨੂੰ ਵੀ ਕਿਵੇਂ ਇਹਦੇ ਤੇ ਝੂਠਾ ਜਿਹੜਾ ਇਸ ਡਰੱਗ ਦੇ ਜਿਹੜਾ ਮਤਲਬ ਕਿ ਕੇਸ ਪਾਤਾ। ਵੀ ਜਿਹੜੇ ਨੌਜਵਾਨਾਂ ਦੇ ਦਿਲ ਦੇ ਵਿੱਚੋਂ ਭਾਈ ਸਾਹਿਬ ਆ, ਠੀਕ ਆ ਕਿ ਨਹੀਂ, ਉਹ ਮਨੋਂ ਲਹਿ ਜਾਣ ਨੌਜਵਾਨਾਂ ਦੇ, ਵੀ ਜਿਹੜੇ ਨੌਜਵਾਨ ਆਈਡਲ ਮੰਨਦੇ ਆ, ਵੀ ਜਿਨ੍ਹਾਂ ਨੇ ਨਸ਼ਾ ਛੱਡਿਆ, ਵੀ ਪੰਜਾਬ ਦੀ ਜਵਾਨੀ ਤਾਂ ਸਿੱਧੇ ਰਸਤੇ ਪੈ ਜਾਊ, ਤਾਂ ਕੰਮ ਹੀ ਉਲਟ ਹੋ ਗਿਆ। ਵੀ ਇਹਨੂੰ ਬਦਨਾਮ ਵੀ ਉਸੇ ਚੀਜ਼ ਨਾਲ ਕਰੋ ਜਿਹੜੇ ਚੀਜ਼ ਨਾਲ ਇਹਦਾ ਨਾਮ ਉੱਚਾ ਹੋਇਆ ਪੰਜਾਬ 'ਚ। ਤੇ ਉਹ ਕੰਮ ਸਰਕਾਰਾਂ ਨੇ ਕੀਤਾ, ਪਰ ਸੰਗਤ ਸਾਰਾ ਕੋਈ ਵੀਰੋ ਸੱਚ ਜਾਣਦੀ ਆ, ਠੀਕ ਆ ਕਿ ਨਹੀਂ? ਸਰਕਾਰ ਨੂੰ ਕੀ ਸੀ, ਉਹ ਅਸੀਂ ਐਨ ਐਸ ਏ ਲਾਤੀ, ਅਸੀਂ ਡਿਬਰੂਗੜ੍ਹ ਭੇਜਤਾ, ਉਹ ਜੇਲ੍ਹ 'ਚ ਬੈਠਾ ਹੀ ਐਮ ਪੀ ਬਣ ਗਿਆ, ਉਹ ਕੀ ਗਿਆ ਵੀ ਕਰੋ ਬਦਨਾਮੀਆਂ ਦੀ ਕਿਵੇਂ ਨਾ ਕਿਵੇਂ ਹੁੰਦੀ ਆ। ਤੇ ਫਿਰ ਆਹ ਸਾਜ਼ਿਸ਼ ਜਿਹੜੀ ਚੱਲੀ ਬੜੀ ਤਗੜੀ, ਤੇ ਬੰਦੇ ਹੁਣ ਵੀਰੋ ਤੁਸੀਂ ਸਾਰੀ ਸੰਗਤ ਜਾਣਦੇ ਹੋ ਵੀ ਸੱਚ ਕੀ ਆ ਤੇ ਝੂਠ ਕੀ ਆ। ਜਿਹੜੇ ਵਿਰੋਧ ਕਰਨ ਵਾਲੇ ਸੀ ਵਿਰੋਧੀ, ਉਹਨਾਂ ਨੂੰ ਤਾਂ ਕੁਛ ਨਾ ਕੁਛ ਚਾਹੀਦਾ ਸੀ ਵੀ ਉਹਨਾਂ ਨੂੰ ਤਾਂ ਚਲੋ ਖਬਰ ਮਿਲ ਗਈ ਵੀ ਚਾਰ ਦਿਨ ਵੀਡੀਓ ਪਾਵਾਂਗੇ ਵੀ ਆਪਦੇ ਭਰਾ ਦਾ ਨਸ਼ਾ ਨਹੀਂ ਛੁਡਾ ਸਕਿਆ, ਲੋਕਾਂ ਦੇ ਕੀ ਛੁਡਾਊਗਾ ਉਹ ਆ, ਠੀਕ ਆ ਕਿ ਨਹੀਂ? ਤੇ ਬਾਕੀ ਅਸਲ 'ਚ ਬਾਬੇ ਉਹ ਗੱਲ ਆ ਸੀ, ਹਾਂਜੀ, ਹੋਰ ਹੋਰ ਕੋਈ ਗੱਲ ਨਹੀਂ ਸੀ ਇਹਦੇ ਉੱਤੇ।
ਤੇ ਫਿਰ ਦੂਜਾ ਨੰਬਰ ਇਹ ਵੀ ਇੱਕ ਇਹ ਹੋ ਜਾਊਗਾ ਵੀ ਪੰਜਾਬ ਦੇ ਵਿੱਚ ice ਨਾਮ ਦੀ ਤਾਂ ਕੋਈ ਡਰੱਗ ਹੈ ਹੀ ਨਹੀਂ ਸੀ, ਇਹ ਤਾਂ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਹੀ ਲੈ ਕੇ ਆਇਆ ਸਭ ਤੋਂ ਪਹਿਲਾਂ, ਵੀ ਇਹਦੇ ਨਾਲ ਨਾਂ ਗੰਢ ਦੋ ਅੰਮ੍ਰਿਤਪਾਲ, ਅੰਮ੍ਰਿਤਪਾਲ ਦੇ ਭਰਾ ਦਾ, ਕਿ ਹਰਪ੍ਰੀਤ ਸਿੰਘ ਲੈ ਕੇ ਆਇਆ ਡਰੱਗ ਤਾਂ ਪੰਜਾਬ ਦੇ ਵਿੱਚ ਇਹ ਤਾਂ ਹੈ ਹੀ ਨਹੀਂ ਸੀ ਕਿਤੇ, ਇਹ ਤਾਂ ਪੰਜਾਬ ਦੇ ਵਿੱਚ ਇਹ ਲਿਆਇਆ ਤੇ ਇਹਨੇ ਨੌਜਵਾਨ ਲਾਏ ਆ। ਬਸ ਆਹ ਚੀਜ਼ ਸੀ। ਸੋ ਧੰਨਵਾਦ ਸਾਰੇ ਭਰਾਵਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।